ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਸਬਕੌਂਸ਼ੀਅਸ ਮਾਈਂਡ ਦੀ ਤਾਕਤ। ਜ਼ਿੰਦਗੀ ਦੇ ਆਪਣੇ ਜੋ ਵੀ ਅੜੇ ਕੰਮ ਨੇ, ਉਹ ਸਾਰੇ ਰਾਸ ਆ ਜਾਣਗੇ ਜੇ ਸਾਨੂੰ ਲਾਅ ਆਫ ਅਟਰੈਕਸ਼ਨ ਸਮਝ ਆ ਗਿਆ। ਸਭ ਕੁਝ ਮੈਨੀਫੈਸਟ ਹੋ ਜਾਊਗਾ। ਜਦੋਂ ਤੁਸੀਂ ਸੌਣ ਲੱਗਦੇ ਹੋ, ਤੁਹਾਡਾ ਜਿਹੜਾ ਸਬਕੌਂਸ਼ੀਅਸ ਮਾਈਂਡ ਆ, ਉਹ ਸਿੱਧਾ ਪਰਮਾਤਮਾ ਨਾਲ ਕਨੈਕਟ ਹੁੰਦਾ। ਉਸ ਦੀਆਂ ਨੱਬੇ ਪਰਸੈਂਟ ਸ਼ਕਤੀਆਂ, ਨੱਬੇ ਪਰਸੈਂਟ ਸ਼ਕਤੀਆਂ ਨੇ। ਗੁਰਬਾਣੀ ਵਿੱਚ ਵੀ ਲਿਖਿਆ, ਜੋ ਬਰਮੰਡੇ ਸੋਈ ਪਿੰਡੇ, ਹੈ ਨਾ। ਹਰ ਇੱਕ ਇਨਸਾਨ ਵਿੱਚ ਬਹੁਤ ਸ਼ਕਤੀ ਆ, ਇੰਨੀ ਸ਼ਕਤੀ ਹੈ ਕਿ ਜਿਵੇਂ ਸਾਡੀਆਂ ਖੁਆਇਸ਼ਾਂ ਨੇ, ਪਰ ਮਨ 'ਚ ਆਪਾਂ ਸ਼ੰਕਾ ਨਹੀਂ ਰੱਖਣੀ ਵੀ ਸਾਡੀਆਂ ਇਹ ਖੁਆਇਸ਼ਾਂ ਪੂਰੀਆਂ ਨਹੀਂ ਹੋਈਆਂ। ਵਿਸ਼ਵਾਸ ਰੱਖਣਾ ਪੂਰੀਆਂ ਹੋ ਗਈਆਂ, ਫੀਲ ਕਰਨਾ। ਜਿੱਦਾਂ ਪਰਮਾਤਮਾ ਦਾ ਦਿੱਤਾ ਸਾਡੇ ਕੋਲ ਸਭ ਕੁਛ ਆ। ਪਰਸਨਲੀ ਦੱਸਦੀ ਹਾਂ ਕਿ ਪਰਮਾਤਮਾ ਨੇ ਸਭ ਕੁਛ ਦਿੱਤਾ, ਧਨ ਦੌਲਤ ਸਭ ਕੁਛ, ਸਕੂਨ, ਸ਼ਾਂਤੀ, ਐਵਰੀਥਿੰਗ। ਬਟ ਕਹਿੰਦੇ ਹੁੰਦੇ ਆ ਵੀ ਪਰਮਾਤਮਾ ਨਾ ਇੱਕ ਇੱਦਾਂ ਦੀ ਖੁਆਇਸ਼ ਰੱਖਦਾ ਵੀ ਬੰਦਾ ਮੈਨੂੰ ਮੰਨਦਾ ਵੀ ਰਹੇ। ਅਤੇ ਜਿਵੇਂ ਮੈਂ ਮੈਨੀਫੈਸਟ ਜੋ ਮੈਂ ਲਾਅ ਆਫ ਅਟਰੈਕਸ਼ਨ ਅਕੋਰਡਿੰਗ ਜੋ ਕਰਦੀ ਹੁੰਦੀ ਹਾਂ, ਮੈਂ ਰੋਜ਼ ਰਾਤ ਨੂੰ ਜਿਵੇਂ ਆਪਣੇ ਮੈਨੂੰ ਜਿਵੇਂ ਮੈਨੂੰ ਸਮਝ ਆਈ ਹੋਈ ਆ ਲਾਅ ਆਫ ਅਟਰੈਕਸ਼ਨ the, universe ਤੱਕ ਆਪਣੀ ਫ੍ਰੀਕੁਐਂਸੀ ਪਹੁੰਚਾਉਣ ਦੀ, ਜਿਵੇਂ ਮੈਂ ਡੇਲੀ ਕਹਿੰਦੀ ਹਾਂ ਕਿ ਮੇਰੇ ਕੋਲ ਇੱਕ ਬਹੁਤ ਕਿਊਟ ਬੇਬੀ ਆ, ਮੈਂ ਉਸਨੂੰ ਖਿਡਾ ਰਹੀ ਹਾਂ ਅਤੇ ਪਰਮਾਤਮਾ ਇਸ ਲਈ ਤੁਹਾਡਾ ਸ਼ੁਕਰਾਨਾ। ਫੀਲ ਵੀ ਕਰਦੀ ਹਾਂ ਉਹ ਚੀਜ਼ ਨੂੰ ਅਤੇ ਉਹ ਚੀਜ਼ ਮਤਲਬ ਪ੍ਰੈਜ਼ੈਂਟ ਟੈਂਸ 'ਚ ਬੋਲਦੀ ਹਾਂ, ਜੋ ਚੀਜ਼ ਮੈਨੂੰ ਹੁਣ ਚਾਹੀਦੀ ਆ। ਪ੍ਰੈਜ਼ੈਂਟ ਟੈਂਸ 'ਚ ਬੋਲੋ ਤੁਸੀਂ ਵੀ। ਬੋਲਣਾ ਤੁਸੀਂ ਇੱਦਾਂ ਹੀ ਆ, ਸਾਡੇ ਕੋਲ ਇਹ ਚੀਜ਼ ਹੈ, ਪਰਮਾਤਮਾ ਇਸ ਲਈ ਤੇਰਾ ਸ਼ੁਕਰਾਨਾ, ਆਹ ਸਾਡੇ ਕੋਲ ਹੈ, ਤੂੰ ਸਾਨੂੰ ਦਿੱਤਾ ਹੈ, ਸਾਡੇ ਕੋਲ ਹੁਣ ਹੈ ਅਤੇ ਇਸ ਲਈ ਤੇਰਾ ਸ਼ੁਕਰਾਨਾ। ਇੱਦਾਂ ਤੁਸੀਂ ਬੋਲ ਕੇ ਸ਼ੁਕਰਾਨਾ ਕਰਕੇ ਸੌਣਾ ਰਾਤ ਨੂੰ। ਉਹ ਚੀਜ਼ ਤੁਹਾਨੂੰ ਮਿਲੂਗੀ ਹੀ ਮਿਲੂਗੀ, ਹੰਡਰਡ ਪਰਸੈਂਟ ਸ਼ੋਰ ਆ। ਇੱਦਾਂ ਬੇਨਤੀ ਕਰਨੀ ਹੈ ਅਤੇ ਵਿਸ਼ਵਾਸ ਰੱਖਣਾ ਪਰਮਾਤਮਾ 'ਤੇ। ਆਪਾਂ ਜਿਵੇਂ ਕਿਸੇ ਦੇ ਕਹੇ 'ਤੇ ਜਗ੍ਹਾ ਜਗ੍ਹਾ ਚਲੇ ਜਾਂਦੇ ਹਾਂ, ਉਹਦੇ 'ਚ ਆਪਣਾ ਵਿਸ਼ਵਾਸ ਡੋਲਦਾ। ਜੇ ਤੁਹਾਡੇ ਅੰਦਰ ਹੀ ਪਰਮਾਤਮਾ, ਜਿਵੇਂ ਸਾਰੇ ਕਹਿੰਦੇ ਨੇ, ਆਪਣੇ ਕੋਲ ਆ, ਯੂਨੀਵਰਸ ਤਾਂ ਬਿਲਕੁਲ ਆਪਾਂ ਬ੍ਰਹਮੰਡ ਇਹਦੇ ਵਿੱਚ ਹੀ ਰਹਿ ਰਹੇ ਹਾਂ, ਸ੍ਰਿਸ਼ਟੀ 'ਚ ਹੀ, ਹੈ ਨਾ, ਇਹੀ ਬ੍ਰਹਮੰਡ, ਇਹੀ ਪਰਮਾਤਮਾ, ਇਹੀ ਯੂਨੀਵਰਸ ਆ। ਤਾਂ ਆਪਾਂ ਇਨ ਆਪਣੇ ਪਰਮਾਤਮਾ ਨੂੰ ਗੱਲ ਕਹਿਣੀ ਆ ਤਾਂ ਕੋਲ ਸਮਝ ਕੇ ਹੀ ਕਹਿਣੀ ਆ ਅਤੇ ਪ੍ਰੈਜ਼ੈਂਟ 'ਚ ਕਹਿਣੀ ਆ। ਪਰਮਾਤਮਾ ਜ਼ਰੂਰ ਸੁਣਦਾ, ਵਿਸ਼ਵਾਸ ਰੱਖਣਾ, ਸ਼ੰਕਾ ਨਹੀਂ ਰੱਖਣੀ ਮਨ 'ਚ, ਪ੍ਰੈਜ਼ੈਂਟ ਟੈਂਸ ਵਿੱਚ ਹੀ ਬੋਲਣਾ। ਮੈਂ ਬਾਰ-ਬਾਰ ਦੱਸਦੀ ਹਾਂ, ਇਹ ਚੀਜ਼ ਸਾਡੇ ਕੋਲ ਹੈ, ਪਰਮਾਤਮਾ ਤੁਸੀਂ ਦਿੱਤੀ ਹੈ, ਇਹ ਸਾਡੇ ਕੋਲ ਹੈ, ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ, ਸ਼ੁਕਰਾਨਾ ਤੁਹਾਡਾ। ਇੱਦਾਂ ਆਪਾਂ ਰਾਤ ਨੂੰ ਆਪਣੀ ਦਿਨ ਦੇ ਵਿੱਚ ਵੀ ਅਸੀਂ ਕਹਿੰਦੇ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਕਿਉਂਕਿ ਸਾਡੇ ਮਨ 'ਚ ਸ਼ੰਕਾ ਹੁੰਦੀ ਆ ਵੀ ਪਤਾ ਨਹੀਂ ਹੋਊਗਾ, ਨਹੀਂ ਹੋਊਗਾ। ਇੱਦਾਂ ਸ਼ੰਕਾ ਨਹੀਂ ਰੱਖਣੀ ਕਦੇ ਵੀ। ਉਹ ਚੀਜ਼ ਨੂੰ ਫੀਲ ਕਰਨਾ ਵੀ ਸਾਨੂੰ ਰੱਬ ਨੇ ਦੇਤੀ, ਅਸੀਂ ਖੁਸ਼ ਹਾਂ। ਪਰਮਾਤਮਾ ਨੂੰ ਇਹੀ ਗੱਲ ਕਹਿਣਾ ਹੈ, ਜਿੱਦਾਂ ਮੈਂ ਤੁਹਾਨੂੰ ਦੱਸ ਦਿੱਤੀ ਵੀ ਪਰਮਾਤਮਾ ਮਤਲਬ ਇਹੀ ਫ੍ਰੀਕੁਐਂਸੀਆਂ, ਇਹੀ ਆਵਾਜ਼ ਆਪਣੀ ਪਰਮਾਤਮਾ ਨੂੰ ਭੇਜੋ ਵੀ ਨਿਸ਼ਚੈ ਕਰੋ, ਸ਼ੰਕਾ ਨਾ ਕਰੋ। ਪਰਮਾਤਮਾ, ਯੂਨੀਵਰਸ, ਜਿਹੜਾ ਸਾਡਾ ਸਬਕੌਂਸ਼ੀਅਸ ਮਾਈਂਡ ਹੈ, ਬਹੁਤ ਭੋਲਾ। ਜੋ ਇਹਨੂੰ ਦੇ ਦੋਗੇ, ਝਟ ਪਾ ਦੋਗੇ ਇਨਪੁਟ, ਉਹੀ ਤੁਹਾਨੂੰ ਆਊਟਪੁੱਟ ਮਿਲਣੀ ਹੈ। ਜੋ ਕਹਿ ਦੋਗੇ ਵੀ ਹਾਂਜੀ ਇਹ ਚੀਜ਼ ਹੈ, ਸਗੋਂ ਤੁਸੀਂ ਉਹ ਚੀਜ਼ ਲਈ ਖੁਸ਼ੀ ਫੀਲ ਕਰੋ, ਇਹ ਚੀਜ਼ ਮਿਲ ਗਈ, ਪੋਜ਼ੀਟਿਵ 'ਚ ਬੋਲੋ, ਖੁਸ਼ ਰਹੋ, ਸ਼ੁਕਰਾਨਾ ਕਰੋ। ਠੀਕ ਹੈ ਜੀ, ਫੀਲ ਕਰਕੇ ਮਤਲਬ ਵੀ ਹਾਂ ਇਹ ਚੀਜ਼ ਹੈ ਸਾਡੇ ਕੋਲ, ਕੰਮ ਸਾਡਾ ਆਪ ਹੀ ਬਣ ਜਾਂਦਾ। ਸਾਨੂੰ ਇਹ ਸਭ ਮਿਲ ਗਿਆ, ਮੇਰੇ ਕੋਲ ਹੈ, ਇੱਦਾਂ ਹੈ ਨਾ।
ਜਿਵੇਂ ਤੁਸੀਂ ਫੁੱਟਬਾਲ ਆ, ਕੰਧ 'ਚ ਮਾਰੋਗੇ ਤਾਂ ਵਾਪਸ ਤੁਹਾਡੇ ਵੱਲ ਹੀ ਆਊ, ਹੈ ਨਾ? ਉੱਦਾਂ ਹੀ ਤੁਸੀਂ ਆਪਣੀਆਂ ਜੋ ਪਰਮਾਤਮਾ ਜਾਂ ਯੂਨੀਵਰਸ ਵੱਲ ਪੋਜ਼ੀਟਿਵ ਸ਼ਬਦ ਭੇਜੋਗੇ, ਤੁਹਾਨੂੰ ਉਹੀ ਵਾਪਸ ਮਿਲਣਗੇ। ਇਸ ਲਈ ਚੰਗੇ ਸ਼ਬਦ ਭੇਜੋ, ਚੰਗੀਆਂ ਚੀਜ਼ਾਂ, ਤਾਂ ਜੋ ਤੁਹਾਨੂੰ ਉਹੀ ਵਾਪਸ ਮਿਲਣ। ਜੇ ਆਪਾਂ ਕਹਾਂਗੇ ਵੀ ਮੇਰਾ ਇਹ ਕੰਮ ਮਤਲਬ ਹੋਇਆ ਨਹੀਂ ਜਾਂ ਹੈ ਨਾ, ਪਰਮਾਤਮਾ ਇਹ ਕੰਮ ਕਰ ਦਿਉ, ਫਿਰ ਉੱਦਾਂ ਦੇ ਹਜੇ ਕਰ ਦੋ ਕਰ ਦੋ ਹੀ ਰਹਿਣਾ, ਮਤਲਬ ਹੋ ਗਿਆ ਹੀ ਸਮਝੋ, ਫੀਲ ਕਰੋ ਪਰਮਾਤਮਾ ਦਾ, ਉਸੇ ਚੀਜ਼ ਦੇ ਵਿੱਚ ਸ਼ੁਕਰਾਨਾ ਯੂਨੀਵਰਸ ਦਾ ਕਰੋ। ਜਦੋਂ ਆਪਾਂ ਪ੍ਰੈਜ਼ੈਂਟ ਟੈਂਸ ਬੋਲ ਕੇ ਆਪਣਾ ਸਬਕੌਂਸ਼ੀਅਸ ਮਾਈਂਡ 'ਚ ਸ਼ਬਦ ਪਾਉਂਦੇ ਹਾਂ ਨਾ, ਸਿੱਧਾ ਸ਼ਬਦ ਪਰਮਾਤਮਾ ਯੂਨੀਵਰਸ ਕੋਲ ਉਹੀ ਪਹੁੰਚਦਾ। ਇਹੀ ਲਾਅ ਆਫ ਅਟਰੈਕਸ਼ਨ ਆ, ਇਹੀ ਆਪਾਂ ਕਰਦੇ ਹਾਂ, ਮੈਨੀਫੈਸਟ ਹੁੰਦਾ। ਓਕੇ ਜੀ।